KRT News Network ਵੱਲੋਂ ਦਿਖਾਈ ਗਈ ਖਬਰ ਦਾ ਅਸਰ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਗਾਂਧੀ ਜਯੰਤੀ ਦੇ ਮੌਕੇ ਦੇ ਉੱਪਰ ਸੁਜਾਨਪੁਰ ਦੇ ਸਰਕਲ ਦੇ ਠੇਕੇਦਾਰਾਂ ਵੱਲੋਂ ਜਿਹੜੇ ਠੇਕੇ ਪੂਰੇ ਖੋਲ੍ਹੇ ਗਏ ਸੀਗੇ ਸ਼ਾਮ ਤੋਂ ਬਾਅਦ, ਜਿਸ ਤੋਂ ਬਾਅਦ KRT News Network ਵੱਲੋਂ ਖਬਰ ਦਿਖਾਈ ਗਈ ਸੀਗੀ। ਖਬਰ ਤੋਂ ਬਾਅਦ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਡਿਪਾਰਟਮੈਂਟ ਵੱਲੋਂ ਵੱਡਾ ਐਕਸ਼ਨ ਇੱਥੇ ਕੀਤਾ ਗਿਆ। ਜਿੰਨੇ ਵੀ ਸੁਜਾਨਪੁਰ ਸਰਕਲ ਦੇ ਠੇਕੇ ਨੇ, ਉਹ ਸਾਰੇ ਇੱਥੇ ਸੀਲ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਜਿਹੜਾ ਗਾਂਧੀ ਜਯੰਤੀ ਦਾ ਮਜ਼ਾਕ ਉਡਾਇਆ ਗਿਆ ਸੀਗਾ, ਅੱਜ ਐਕਸਾਈਜ਼ ਡਿਪਾਰਟਮੈਂਟ ਵੱਲੋਂ ਜਿਹੜਾ ਗਾਂਧੀ ਜਯੰਤੀ ਦਾ ਮਾਣ ਵਧਾਉਂਦੇ ਹੋਇਆਂ ਸੁਜਾਨਪੁਰ ਸਰਕਲ ਦੇ ਸਾਰੇ ਹੀ ਠੇਕੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ, ਸੀਲ ਕਰ ਦਿੱਤੇ ਗਏ ਨੇ ਔਰ ਗਾਂਧੀ ਜਯੰਤੀ ਦਾ ਡਰਾਈ ਡੇ ਜਿਹੜਾ ਸੁਜਾਨਪੁਰ ਦੇ ਵਿੱਚ ਅੱਜ ਮਨਾਇਆ ਗਿਆ। ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸੀਲ ਜਿਹੜੀ ਇੱਥੇ ਲਗਾ ਦਿੱਤੀ ਗਈ ਹੈ। ਡਿਪਾਰਟਮੈਂਟ ਦੇ ETO Lavjinder Singh ਹੋਣਾਂ ਨਾਲ ਸਾਡੀ ਸਵੇਰੇ ਗੱਲ ਹੋਈ ਸੀ। ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਬਹੁਤ ਜਲਦੀ ਜਿਹੜੀ ਹੈ ਇਹਨਾਂ ਠੇਕੇਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕਾਰਵਾਈ ਜਿਹੜੀ ਹੈ ਵੱਡੀ ਦੇਖਣ ਨੂੰ ਮਿਲੀ ਹੈ। KRT News Network ਦੀ ਖਬਰ ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ, ਠੇਕੇਦਾਰਾਂ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਆ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੀਤੀ ਗਈ ਹੈ। ਸੁਜਾਨਪੁਰ ਦੇ ਵੱਖ-ਵੱਖ ਠੇਕੇ ਦੀ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇਸ ਵੇਲੇ ਪੁਲ ਨੰਬਰ 4 ਤੇ ਖੜੇ ਹਾਂ। ਸੁਜਾਨਪੁਰ ਦਾ ਟੈਂਪੋ ਸਟੈਂਡ ਹੋਵੇ, ਪੁਲ ਨੰਬਰ 5 ਹੋਵੇ, ਗੰਦਲਾੜੀ ਮੋੜ ਹੋਵੇ ਜਾਂ ਈਦਗਾਹ ਦਾ ਠੇਕਾ ਹੋਵੇ, ਸਾਰੇ ਠੇਕੇ ਜਿਹੜੇ ਆ ਉਹ ਡਿਪਾਰਟਮੈਂਟ ਵੱਲੋਂ ਸੀਲ ਕਰ ਦਿੱਤੇ ਗਏ ਨੇ। ਔਰ ਲੋਕਾਂ ਦੀ ਜਿਹੜੀ ਮੰਗ ਸੀਗੀ ਕਿ ਜਿਹੜਾ ਗਾਂਧੀ ਜਯੰਤੀ ਦਾ ਨਿਰਾਦਰ ਜਿਹੜਾ ਹੋ ਰਿਹਾ ਸੀਗਾ, ਡਿਪਾਰਟਮੈਂਟ ਵੱਲੋਂ ਵੱਡੀ ਕਾਰਵਾਈ ਕਰਕੇ ਉਹ ਨਿਰਾਦਰ ਨੂੰ ਆਦਰ ਦੇ ਵਿੱਚ ਚੇਂਜ ਕੀਤਾ ਹੈ।